ਉਹ ਦੋ ਲੇਡੀਜ਼ ਪਹਿਲਾਂ ਜੀ ਸਮਾਨ ਲੈ ਰਹੀਆਂ ਸੀਗੀਆਂ ਉਰੇ, ਤੇ ਦੋ ਲੇਡੀਜ਼ ਹੋਰ ਐਂਟਰੀ ਕਰੀ ਉਹਨਾਂ ਨੇ, ਤੇ ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਰਸ ਤੇ ਟੱਕ ਲਾਇਆ ਪਹਿਲਾਂ ਉਹਨਾਂ ਨੇ ਜੀ। ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਪੈਸੇ ਨਹੀਂ ਨਿਕਲੇ ਉਹਨਾਂ ਤੋਂ। ਫਿਰ ਉਹ ਦੂਜੇ ਪਾਸੇ ਟੱਕ ਲਾਇਆ ਉਹਨਾਂ ਨੇ, ਫਿਰ ਵੀ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਉੱਪਰਲੇ ਪਾਸੋਂ ਪੂਰੀ ਕਿੱਟ ਹੀ ਕੱਢ ਲਈ ਜੀ ਉਹਦੀ। ਕਿੱਟ ਕੱਢ ਕੇ ਫਿਰ ਉਹ ਜਦੀ ਚਲੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਗਾਹਕ ਦਾ ਉਹਦਾ ਜੀ?
ਉਹਦਾ ਜੀ ਇੱਕ ਮੋਬਾਈਲ ਸੀਗਾ ਵਿੱਚ, ਤਿੰਨ ਕੁ ਹਜ਼ਾਰ ਰੁਪਈਆ ਸੀਗਾ ਜੀ, ਬਾਕੀ ਹੋਰ ਡਾਕੂਮੈਂਟ ਸੀਗੇ ਜੀ।
ਕੁਝ ਮਿਲਿਆ ਵੀ ਉਹ 'ਚੋਂ ਜੀ?
ਹਾਂ, ਉਹ ਕਹਿੰਦੇ ਮੋਬਾਈਲ ਮਿਲ ਗਿਆ ਜੀ ਸਾਨੂੰ, ਵੀ ਪੈਸੇ ਨਹੀਂ ਮਿਲੇ ਹੈਗੇ।
ਕਿੱਥੇ ਸਿੱਟ ਗਏ ਸੀ ਮੋਬਾਈਲ ਜੀ ਉਹ?
ਅਮ ਬਾਹਰਲੇ ਪਾਸੇ ਜੀਟੀ ਰੋਡ ਤੇ ਜੀ।
ਲੋਕਾਂ ਨੂੰ ਕੀ ਅਵੇਅਰ ਕਰੋਗੇ ਜਿਸ ਤਰ੍ਹਾਂ ਇਸ ਤਰ੍ਹਾਂ ਗਰੋਹ ਬਾਜ਼ਾਰਾਂ ਸਰਗਰਮ ਰਹਿੰਦੇ ਨੇ ਜੀ?
ਪਤਾ ਕੀ ਹੈ ਜੀ, ਧਿਆਨ ਰੱਖੋ ਜੀ, ਆਪਣੇ ਸਮਾਨ ਦਾ ਆਪ ਜ਼ਿੰਮੇਵਾਰੀ ਕਰੋ, ਹੈ ਨਾ। ਹੁਣ ਅਸੀਂ ਉਰੇ ਅਸੀਂ ਸਮਾਨ ਦਈਏ ਜਾਂ ਕਸਟਮਰ ਦਾ ਧਿਆਨ ਰੱਖੀਏ, ਇਸ ਕਰਕੇ ਕਸਟਮਰ ਨੂੰ ਵੀ ਚਾਹੀਦਾ ਏ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ।
ਦੇਖੋ, ਸੇਮ ਲੇਡੀ ਦੀ ਇੱਕ ਦੋਰਾਹੇ ਦੀ ਵੀ ਕੋਈ ਵੀਡੀਓ ਆਈ ਹੈ, ਉਹੀ ਲੱਗਦੀ ਹੈ ਨੇ ਜੀ?
ਉਹ ਉਹ ਵੀ ਇਹੀ ਨੇ ਜੀ, ਉਹ ਵੀ ਇਹੀ ਨੇ।
ਦੋਰਾਹੇ ਵੀ ਵਾਰਦਾਤ ਕਰ।
ਉਹ ਇੱਕ ਆਟੋ ਚੜ੍ਹਨ ਲੱਗੀ ਸੀਗੀ ਬੀਬੀ, ਉਹਦਾ ਪਿੱਛੋਂ ਪਰਸ ਹੀ ਕੱਟ ਲਿਆ ਉਹਨਾਂ ਨੇ। ਇੱਕ ਮੂਹਰੇ ਖੜ੍ਹ ਗਈ, ਇੱਕ ਮਗਰ, ਉਹ ਬੀਬੀ ਗੱਭੇ ਸੀਗੀ, ਉਹਦਾ ਪਰਸ ਹੀ ਕੱਟ ਲਿਆ ਉਹਨਾਂ ਨੇ।